ਸੰਧੂਆ ਦੱਸ ਫਿਰ, Mahianwala ਦੀ ਟੀਮ ਮੇਰੇ ਖੱਬੇ ਪਾਸੇ ਹੈ ਤੇ ਦੂਜੇ ਪਾਸੇ bhauakbarpur ਦੀ ਟੀਮ ਹੈ। ਅਮਰਤ ਦੀ ਕਬੱਡੀ ਛੇੜ ਕਹਾਣੀ।
ਇਹਦਾ ਤੂੰਬੜ ਭੰਨ ਪਿੰਡ ਹੈ ਮੇਰੇ ਵੀਰੋ। ਅਮਰਤਾ ਤੂੰਬੜ ਭੰਨ ਦੀ ਧਰਤੀ ਦਾ ਇਸ ਮੁਕਾਬਲੇ ਦੀ ਪਹਿਲੀ ਕਬੱਡੀ। ਪਰ ਸਾਹਮਣੇ ਵੇਖਾਂਗੇ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਸੀਲੂ ਮਾਹੂ ਵਾਲੇ ਔਰ ਕਰਿਆਣੇ ਵਾਲਾ ਪ੍ਰਤਾਪ, ਔਰ ਪਹਿਲਾ ਅਟੈਕ ਗੱਭਰੂ ਨੇ ਕਿਤੇ ਸੀਲੂ ਨੂੰ ਕੀਤਾ ਔਰ ਪਹਿਲਾ ਨੰਬਰ ਅਮਰਤ ਤੂੰਬੜ ਭੰਨ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ।
ਤੇ ਸੈਮੀ ਸੈਮੀ ਦੀਆਂ ਟਾਈਆਂ ਲੈਬ ਦੇ ਮੂਹਰੇ ਪੈ ਰਹੀਆਂ ਨੇ। ਕੈਲਰਮ ਦੀ ਧਰਤੀ ਦਾ ਰਵੀ ਆ, ਉਹ ਫੂਲਿਆ ਸ਼ੂਸ਼ਕ ਵਾਲਿਆ, ਉਹ ਚਿਰਾਗ ਦੀਨ Mahianwala ਵਾਲਿਆ, ਉਹ ਫਰਿਆਦ Mahianwala ਵਾਲਿਆ। ਇਹ ਕੈਲਰਮ ਦੀ ਧਰਤੀ ਦਾ ਰਵੀ ਹੈ। ਇਹਨੇ ਆਸਟ੍ਰੇਲੀਆ ਦੀ ਧਰਤੀ ਤੇ ਵੀ ਮੇਰੀ ਅੱਖਾਂ ਦੇ ਸਾਹਮਣੇ ਉਹ ਗੋਰੇ ਗੋਰੀਆਂ ਨੂੰ ਨਚਾਇਆ। ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਇੱਕ ਪਾਸੇ ਚਿਰਾਗ ਦੀਨ ਹੈ ਤੇ ਦੂਜੇ ਪਾਸੇ ਰਵੀ ਕੈਲਰਮ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਉਹ ਚੱਲਿਆ ਵਿੱਕੀ ਯਾਦਪੁਰੀਆ, ਉਹ ਸੰਧੂਆ ਸ਼ੇਰ ਤੇ ਕਹਾਣੀ।
ਨਾਗਪੁਰ ਦੀ ਧਰਤੀ ਦਾ ਵਿੱਕੀ ਮੇਰੇ ਲਈ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੋਬ ਸਪਰੇ ਖਿਡਾਰੀਆਂ ਲਈ ਗਰਾਊਂਡ 'ਚ ਪਹੁੰਚੀ ਕਰ ਦਿੱਤੀ ਜਾਵੇ ਜਿਨ੍ਹਾਂ ਕੋਲ ਹੈ, ਧੰਨਵਾਦ। ਲਓ ਜਾਮਪੁਰ ਦੀ ਧਰਤੀ ਦਾ ਵਿੱਕੀ ਮੇਰੇ ਵੀਰੋ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ। ਫੇਰ ਸ਼ੀਲੂ ਹੈ, ਆਹ ਮੁੰਡੇ ਨੇ ਹਿੱਕ 'ਚ ਟੱਚ ਮਾਰਿਆ। ਆਹ ਲੁਧਿਆਣੇ ਵਾਲਾ ਚੋਟੀ ਦਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਕੇ ਆਇਆ ਅੰਮ੍ਰਿਤਪਾਲ ਸਿੰਘ ਅੰਬਾ।
ਆਹ ਕਹਿੰਦੇ ਆਹ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਮੇਰੇ ਵੀਰੋ ਅੰਬਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸਾਡੇ ਭਾਨਾ ਸਿੱਧੂ ਜੀ ਸਾਡੇ ਵਿਚਕਾਰ ਥੋੜੇ ਕੁ ਸਮੇਂ ਨੂੰ ਮੇਰੇ ਵੀਰੋ ਸਾਡਾ ਬਾਈ ਹੈਪੀ ਆਸਰਾ ਸੁਨੇਹਾ ਦਿੰਦਾ ਪਹੁੰਚ ਰਹੇ ਨੇ, ਉਹਨਾਂ ਨੂੰ ਵੀ ਆਪਾਂ ਜੀਆਂ ਨੂੰ ਆਖਾਂਗੇ ਚੱਕ ਮੈਂ ਤੇ ਛੇੜ ਕਹਾਣੀ।
ਲਓ ਸਾਹਮਣੇ ਲੱਭੂ Mahianwala ਦੀ ਧਰਤੀ ਦਾ ਮੇਰੇ ਵੀਰੋ ਔਰ ਦੂਸਰੇ ਬੰਨੇ ਕਰਿਆਣੇ ਵਾਲਾ ਪ੍ਰਤਾਪ ਕੋਸ਼ਿਸ਼ ਕਰਦਾ ਤੇ ਨੰਬਰ ਇਸ ਸਮੇਂ Mahianwala ਦੀ ਧਰਤੀ ਦੀ ਟੀਮ ਦੇ
ਲੈ ਵੀ ਫੂਲਿਆ, ਓਏ ਸ਼ੂਸ਼ਕ ਵਾਲਿਆ ਫੂਲਿਆ, ਤੇਰੇ ਤੇ ਮਾਣ ਕਰਦੀ ਹੈ ਦੁਨੀਆ। ਇਧਰੋਂ ਕੈਲਰਮ ਦੀ ਧਰਤੀ ਦਾ ਰਵੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਚਿਰਾਗ ਦੀ ਨੂੰ ਛੇੜ ਓ ਮੁੰਡੇ ਨੂੰ, ਚਿਰਾਗ ਦੀ ਨੂੰ ਛੇੜ ਓ ਮੁੰਡੇ ਨੂੰ। ਹੁਣ ਵੇਖਾਂਗੇ ਉਹ ਇੱਕ ਪਾਸੇ ਫਰਿਆਦ ਹੈ, ਇਹ ਚਿਰਾਗ ਦੀਨ ਦਾ ਵੀਰ ਹੈ, ਉਹ ਦੂਜੇ ਪਾਸੇ ਰਵੀ ਕੈਲਰਮ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਖੋਸੇ ਕੋਟਲੇ ਵਾਲਿਆ ਦੇਖ, ਆਹ ਦੇਖ ਜਲਾਲ ਵਾਲਿਆ, ਆਹ ਦੇਖ ਲਾਲਤੋਂ ਵਾਲਿਆ, ਆਹ ਦੇਖ ਰੋਡਿਆਂ ਵਾਲਿਆ, ਇਹ ਆ ਫਰਿਆਦ ਤੇ ਦੂਜੇ ਪਾਸੇ ਕਲਰ ਵਾਲਾ ਰਵੀ। ਆਹ ਕਮਾਲ ਹੋਈ ਜਾਂਦੀ ਹੈ, ਦੁਨੀਆ ਤਾਂ ਕੌਡੀ ਤੇ ਦਿਆਲ ਹੋਈ ਜਾਂਦੀ ਹੈ।
ਉਹ ਕਮਾਲ ਬਰਿਆਲੇ ਆਉਂਦਾ ਸਵਾਦ ਅੱਜ, ਆਓ ਸਿਰਾ ਲੱਗੀ ਜਾਂਦਾ ਪੱਟੀ ਆਓ ਦਿੱਤੀ ਮਨੂ ਅੱਜ ਸਿਰਾ ਦੇਖੋ ਅਮਰਤ ਪਾਛੋ ਦੂਜੇ ਵੇਲੇ ਸ਼ੀਲੂ ਅਮਰਤ
ਨੰਬਰ ਰੇੜਾ ਨਜ਼ਾਰਾ, ਇਹ ਨਜ਼ਾਰਾ।
ਆ ਨਜ਼ਾਰਾ
ਉਹ ਕਹਿੰਦੇ ਗਿੰਦੀ ਹੰਸਰਾ ਕਹਿੰਦਾ ਢਾਈ ਮਹੀਨੇ ਹੋ ਗਏ ਸੰਧੂਆ, ਅੱਜ ਬਾਰਬੀਕਿਊ ਕਰੀ ਬੈਠੇ ਆ। ਔਰ ਨਾਲ ਮਨੂ ਹੰਸਰੇ ਹੋਰੀ ਇਕੱਠੇ ਬੈਠੇ ਆ, ਇੰਦਰ ਮਾਂਗ ਨੂੰ ਵੀ ਬੈਠੇ ਆ, ਗੁਰਤੇਲ ਦਿਓਲ ਬੈਠਾ, ਅੰਬਾ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾ ਰਿਹਾ ਸਵਰਨਿਆ ਸ਼ੇਰ ਉਹ ਕਹਾਣੀ।
ਲਓ ਅੰਬਾ ਆ ਗਿਆ ਮਾਝੇ ਵਾਲਾ ਮੇਰੇ ਵੀਰੋ, ਕਬੱਡੀ ਦਾ ਨਵਾਬ ਕਹਿੰਦੀ ਆ ਦੁਨੀਆ, ਆ ਨਵਾਬ ਹੈ ਕਬੱਡੀ ਦਾ। ਪਰ ਦੂਜੇ ਬੰਨੇ ਦੇਖੋ ਆ ਇਲਾਕੇ ਦਾ, ਇਸ ਏਰੀਏ ਦਾ, ਆਓ ਜ਼ਿਲ੍ਹੇ ਲੁਧਿਆਣੇ ਦਾ ਵਿੱਕੀ ਯਾਦਪੁਰ ਦੀ ਧਰਤੀ ਦਾ ਫੇਰ ਵਧਿਆ ਹੋਇਆ। ਹੁਣ ਜੇ ਸੀਲੂ ਨੂੰ ਟੱਚ ਵੱਜਿਆ, ਮੁੰਡਾ ਭੱਜਿਆ, ਗੱਲ ਵੱਖਰੀ ਹੋ ਜੂ ਮੇਰੇ ਵੀਰੋ। ਪਰ ਆ ਵਿੱਕੀ ਯਾਦਪੁਰੀਆ ਮੇਰੇ ਵੀਰੋ।
ਟੱਚ ਭੱਜੂ, ਇਹ ਤਾਂ ਮੁੰਡਾ ਭੱਜੂ ਤੇ ਟਾਈਆਂ ਸੈਮੀ ਦੀਆਂ ਕੈਮਰਿਆਂ ਦੇ ਸਾਹਮਣੇ ਨਿਕਲ ਰਹੀਆਂ ਨੇ। ਅਮਰਤ ਬੱਸੀਆਂ ਵੱਲੋਂ ਬੇਨਤੀ ਹੈ, ਜੇ ਕਿਸੇ ਖਿਡਾਰੀ ਨੇ ਵੇਖਣੀਆਂ ਨੇ, ਉਹ ਸ਼ੂਸ਼ਕ ਵਾਲਿਆ ਉਹ ਤੇਰਾ ਜੱਫਾ ਚਾਹੀਦਾ ਓਏ, ਉਹ ਚਿਰਾਗਦੀਨ ਉਹ ਤੇਰਾ ਜੱਫਾ ਚਾਹੀਦਾ। ਇੱਕ ਪਾਸੇ ਕਲਰ ਵਾਲਾ ਰਵੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਉਹ ਸ਼ੂਸ਼ਕ ਵਾਲਾ ਫੂਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਫੇਰ ਕੌਡੀ ਪੈ ਗਈ ਸਵਰਨਿਆ ਸ਼ੇਰ ਉਹ ਕਹਾਣੀ।
Mahianwala ਦੀ ਧਰਤੀ ਦਾ ਫਿਰੋਜ਼ਪੁਰੀਆ ਲੱਭੂ ਤੇ ਸ਼ੀਲੂ, ਲੱਭੂ ਤੇ ਸ਼ੀਲੂ, ਆ ਲੱਭੂ ਤੇ ਸ਼ੀਲੂ, ਲੱਭੂ ਤੇ ਸ਼ੀਲੂ, ਆ ਲੱਭੂ, ਆ ਲੱਭੂ, ਆ ਕਮਾਲ ਮੇਰੇ ਦਾ ਕੱਪ ਚੱਲਦਾ।
ਆਓ ਮੇਰਾ ਰੱਬਾ, ਆਓ ਮੇਰਾ ਰੱਬਾ, ਆਓ ਮੇਰਾ ਰੱਬਾ, ਆਓ ਮੇਰਾ ਰੱਬਾ, ਬਾਜੋ ਮੁੰਡਿਆ ਨੱਚ ਵੀ ਉਹ ਲਲਕਰਾ ਵੱਜ ਗਿਆ ਸਰਨਿਆ ਸ਼ੇਰ ਕਹਾਣੀ।
ਆਓ ਸਿਰਾ ਹੋ ਗਿਆ ਮੇਰੇ ਵੀਰੋ, ਆਓ ਸਿਰਾ ਹੋਈ ਜਾਂਦਾ। ਅੱਜ ਤੇ ਕਬੱਡੀ ਆਸਟ੍ਰੇਲੀਆ ਲਾਈਵ ਵਾਲੇ ਸੁੱਖ ਘੋੜੀਆ ਵੀ ਲਾਈ ਬੈਠਾ, ਨਾਲ ਇੱਕ ਦੋ ਤਿੰਨ ਕਬੱਡੀ ਜਸ਼ਨ ਧੰਨਵਾਦ ਮਾਸੂਮ ਸਿੰਘ ਵਾਲਾ। ਲਓ ਕਬੱਡੀ ਪਾਉਣ ਲਈ ਵਧਿਆ ਹੋਇਆ ਫੂਲਾ ਸ਼ੂਸ਼ਕ ਵਾਲਾ, ਆ ਦੀ ਮਈਆਂ ਦੀ ਧਰਤੀ ਦਾ ਦੀ ਅੰਬਾ
ਆਗਦੀ ਉਹ ਤੇਰੀਆਂ ਪਾਸੇ ਉਹ ਦੂਜੇ ਪਾਸੇ ਚਿਰਾਗਦੀਨ, ਇੱਕ ਪਾਸੇ
ਦੀ ਅੰਬਾ
ਚਿਰਾਗ ਹੈ।
ਤੇ ਅੰਬਾ ਮੇਰੇ ਵੀਰੋ।
ਹੈਲੋ ਸਰ ਨੇ ਪਹਿਲਾ semi final ਮਹਿਮਦਵਾਲ ਤੇ ਹਾਕਮ ਵਾਲਾ ਪਹਿਲਾ semi final. ਇਧਰੋਂ ਉਧਰੋਂ ਸਾਡਾ ਗਗਨ ਮੇਰੇ ਵੀਰੋ ਪੱਖੋਵਾਲ, ਪਵਨ ਠੇਕੇਦਾਰ ਹਰਮਨ ਮਾਨ, ਸਤਨਾਮ ਪੰਧੇਰ, ਹਰਵੰਸ ਠੇਕੇਦਾਰ ਰਾਜੂ ਸਾਡਾ ਭਰਾ, ਗਿੰਦਾ ਪੱਖੋਵਾਲ, ਬਿੱਟੂ ਸਾਡਾ ਮਹਿਲ ਕਲਾਂ ਮੇਰੇ ਵੀਰੋ ਬਹੋਏ ਭਾਜੋਏ ਭਾਜੋਏ ਸਾਡਾ ਬਿੱਟੂ ਮਹਿਲਾ ਪ੍ਰਧਾਨ ਟਰੱਕ ਯੂਨੀਅਨ, ਬਿੱਟੂ ਹਮੀਦੀ, ਗੋਪਾ ਧਾਰੀਵਾਲ, ਜਾਦੂ ਸਾਡਾ ਬਾਈ ਇੰਦਰ, ਬਾਈ ਪ੍ਰਦੀਪ ਚੋਰੜਾ, ਬਾਈ ਲਵੀ ਤੇ ਬਾਈ ਲਵੀ ਨਿਹਾਲ ਸਿੰਘ ਵਾਲੇ, ਬਾਈ ਇੰਦਰ ਰਾਏਕੋਟ ਰਵੀ, ਇਹਨਾਂ ਦਾ ਧੰਨਵਾਦ। ਸੰਧੂ ਆ ਜਾ ਉੱਥੇ ਹੀ ਗਿਰਾ ਸਰ ਨੇ ਸਾਹਮਣੇ ਰਵੀ ਕਲਰ ਵਾਲਾ ਕੌਡੀ ਪਾਉਂਦਾ ਸੂਸ਼ਕ ਵਾਲਿਆ, ਐ ਨਹੀਂ ਕਾਬੂ ਆਉਂਦਾ, ਐ ਨਹੀਂ ਕਾਬੂ ਆਉਂਦਾ। ਸ਼ੀਲੂ ਓਏ, ਆ ਮੁੰਡੇ ਨੇ ਉਡਾਰੀਆਂ ਮਾਰੀਆਂ ਨੇ, ਇਹਦੇ ਪਿੱਠ ਤੇ ਬਾਜ ਛਾਪਿਆ ਹੋਇਆ ਤੇ ਬਾਜ ਕੋਪਰੇ ਕੋਪਰੇ ਸੱਪ ਨੂੰ ਲੈ ਕੇ ਉਡਾਰੀ ਭਰ ਰਿਹਾ, ਟੈਟੂ ਛਾਪਿਆ ਪਿੱਠ ਤੇ ਮੁੰਡੇ ਨੇ, ਢੂਹੀ ਤੇ ਟੈਟੂ ਛਾਪਿਆ, ਕੋਬਰੇ ਸੱਪ ਨੂੰ ਲੈ ਕੇ ਬਾਜ਼ ਨੇ ਉਡਾਰੀ ਭਰੀ ਹੈ। ਪਰ ਦੂਜੇ ਪਾਸੇ ਪ੍ਰਤਾਪ ਹੈ, ਬੱਲੇ ਬੱਲੇ ਹੋ ਗਈ ਮਿੱਤਰੋ।
ਆ ਮਨੀਸ਼, ਸੀਲੂ ਦਾ ਵੀਰ ਮਨੀਸ਼ ਮੇਰੇ ਵੀਰੋ।
ਨਹੀਂ ਇਹ ਮਨੀਸ਼ ਹੈ, ਇਹ ਮਨੀਸ਼ ਹੈ, ਇਹ ਮਨੀਸ਼ ਹੈ। ਪਰ ਇੱਕ ਪਾਸੇ ਵਿੱਕੀ ਜਾਂਗਪੁਰੀਆ ਮੇਰੇ ਵੀਰੋ। ਫੈਸਲਾ ਕੀ ਹੋਣਾ ਸਮਾਂ ਦੱਸੂਗਾ, ਨੰਬਰ ਜਾਫੀ ਦਾ।
ਹਾਂਜੀ, ਅੰਬੇ ਦੀਆਂ ਤਿੰਨ ਕਬੱਡੀਆਂ, ਗਿੰਦੀ ਹੰਸਾ, ਗੁਰਤੇਜ ਦਿਓਲ ਤੇ ਸੁੱਖਾ ਸ਼ੇਰਪੁਰੀਆ ਕੈਨੇਡਾ ਵਾਲਾ, ਦੋ ਹਜ਼ਾਰ ਦੀ ਪਹਿਲੀ ਇਹਨਾਂ ਭਰਾਵਾਂ ਵੱਲੋਂ ਮੇਰੇ ਵੀਰੋ ਸੁਰ ਸਿੰਘ ਦਾ ਪਾਉਣ ਦੇ ਲਈ ਵਾਧਾ ਹੋਇਆ।
ਲੈ ਵੀ ਲੈ ਵੀ ਸ਼ੂਸ਼ਕ ਵਾਲਿਓ, ਹੋ ਪੈਸੇ ਲੱਗ ਗਿਆ, ਇੱਕ ਪਾਸੇ ਅੰਬਾ ਤੇ ਦੂਜੇ ਪਾਸੇ ਫੂਲਾ।
ਲਓ
ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਵੇਖਾਂਗੇ ਪਹਿਲੀ ਕੌਡੀ ਉਹ ਰੁਪਈਆਂ ਦੀ ਤੇ ਪਹਿਲੀ ਤੇ ਜੱਫਾ ਲੱਗਦਾ ਹੋਇਆ। ਇਹ ਆ ਸ਼ੂਸ਼ਕ ਵਾਲਾ ਫੂਲਾ, ਉਹ ਦੁਨੀਆ ਨੱਚਦੀ,
ਹੌਸਲਾ ਜੱਟੀਆ, ਹੌਸਲਾ ਅਖਮਾਲ ਬੜੇ ਵਿੱਚ ਅੱਜ ਹੌਸਲਾ ਹੋ ਗਿਆ ਮੇਰੇ ਵੀਰੋ। ਆ ਚੋਟੀ ਦਾ ਮੁਕਾਬਲਾ ਚੱਲਦਾ। ਲਓ ਸਾਹਮਣੇ ਦੇਖਾਂਗੇ ਲੱਭੂ ਇਸ ਵੇਲੇ ਮਈਆਂ ਵਾਲੇ ਦੀ ਧਰਤੀ ਦਾ ਕਬੱਡੀ ਪਾ ਕੇ ਨੰਬਰ ਦੋ, ਆਹ ਸ਼ਾਨਦਾਰ ਵਾਧਾ,
ਉਹ ਨਜ਼ਾਰਾ, ਉਹ ਨਜ਼ਾਰਾ।
ਕੋਟੀਆਂ, ਰੁਮਾਲ, ਲੋਹੀਆਂ, ਆਹ ਘੁੰਮਦੀਆਂ ਸੰਧੂਆ।
ਤੂੰ ਵੀ ਖੜ ਜਾ, ਘੁੰਮਣਾ ਵਾਲਾ। ਉਹ ਸਾਹਮਣੇ ਵੇਖਾਂਗੇ ਬਾਖੇੜ ਕਬੱਡੀ ਦੇ ਵਿੱਚ ਤੁਹਾਡੇ ਸਾਹਮਣੇ ਮੇਰੇ ਵੀਰੋ ਆ ਰਵੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਕੈਲਮ ਦੀ ਧਰਤੀ ਤੇ ਦੂਜੇ ਪਾਸੇ ਚਿਰਾਗ ਦੀਨ, ਉਹ ਮੰਨਿਆਂ ਵਾਲੇ ਦੀ ਧਰਤੀ ਦਾ, ਉਹ ਦੁਨੀਆ ਨੱਚ ਪਈ, ਉਹ ਬੱਲੇ ਬੱਲੇ ਹੋ ਗਈ।
ਚਿਰਾਗ ਵੀਰ, ਚਿਰਾਗ ਵੀਰ
ਕਿੰਨੀ ਹਸਲੇ ਦੂਜੇ ਪਾਸੇ ਕੈਲਰਨ ਵਾਲਾ ਉਹ ਪਾਟਾਂ ਵੜਦਾ ਜਾਂਦਾ, ਗਿਆ ਤਾਂ ਬਾਹਲਾ ਹੀ ਔਖਾ, ਤੇ ਹੁਣ ਵੇਖਾਂਗੇ ਕੀ ਗੱਲ ਹੋਣੀ ਹੈ, ਸਮਾਂ ਦੱਸੋ।
ਰਵੀ ਜਿੱਤੇ ਜਿਹੜਾ ਮਰਜ਼ੀ, ਮੈਚ ਸਿਰੇ ਦਾ, ਦੁਨੀਆ ਆਨੰਦ ਮਾਣਦੀ ਹੈ। ਆ ਕਿਤੇ ਕਮਾਲਪੁਰੇ ਨੇ ਜੋੜੀ ਦਾ ਮੇਲਾ ਕਰਵਾਇਆ, ਹਰ ਰੀਝਾਂ ਪੂਰੀਆਂ ਹੋ ਗਈਆਂ, ਹਰ ਰੀਝਾਂ ਪੂਰੀਆਂ ਹੋ ਗਈਆਂ।
ਹੈਲੋ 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 ਜੀ ਸੰਧੂ ਸਾਹਿਬ, ਸਾਡੇ ਵਿਚਕਾਰ ਭਾਨਾ ਸਿੱਧੂ ਜੀ ਖਨੌਰੀ ਬਾਰਡਰ ਤੋਂ ਸਿੱਧੇ ਪਹੁੰਚ ਚੁੱਕੇ ਨੇ। ਭਾਨਾ ਸਿੱਧੂ ਜੀ, ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਮੂਹ ਕਲਗੀਧਰ ਸਪੋਰਟਸ ਕਲੱਬ ਵੱਲੋਂ ਜੀ।
ਸਾਡਾ ਵੀਰ ਭਾਨਾ,
ਉਦੋਂ ਜਿਹੜਾ ਦੋ ਹਜ਼ਾਰ ਲੱਗਿਆ ਸੀ ਗਿੰਦੀ ਹੰਸਾ, ਸੁੱਖਾ ਸ਼ੇਰਪੁਰੀਆ ਤੇ ਗੁਰਤੇਜ ਦਿਓਲ ਵੱਲੋਂ, ਉਹ ਫੂਲੇ ਨੂੰ ਦੇ ਦਿੱਤਾ ਗਿਆ ਹੈਪੀ ਵੱਲੋਂ। ਸੰਧੂ ਆ ਜਾਓ।
ਬੱਲੇ ਓ ਬੱਲੇ ਓ ਬੱਲੇ, ਪਾਚੋ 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 ਮੁੰਡਿਆ। ਉਹ ਦੇਖਾਂਗੇ ਹੰਦੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ। ਇੱਕ ਪਾਸੇ ਸੀਲੂ ਆ ਤੇ ਦੂਜੇ ਪਾਸੇ ਉਹ ਬੱਲੇ ਬੱਲੇ, ਉਹ ਫਾਕਾ ਲੱਗਾ ਹੰਦੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ।
ਸੀਲੂ, ਸੀਲੂ ਤੇ ਅਮਰਤ, ਸੀਲੂ ਤੇ ਅਮਰਤ, ਹਾਂ ਸੀਲੂ ਤੇ ਅਮਰਤ, ਸੀਲੂ ਤੇ ਅਮਰਤ।
ਇਹ ਸੀਲੂ ਤੇ ਅੰਮ੍ਰਿਤ ਆਹ ਨਜ਼ਾਰਾ ਹੈ, ਇਹ ਨਜ਼ਾਰਾ ਕਮਾਲਪੁਰੀ ਮਿਲਦਾ।
ਆ ਦੇਖੋ, ਆ ਦੁਨੀਆ ਦੁਨੀਆ ਚਾਹੁੰਦੀ।
ਆਹੀ ਤਾਂ ਚਾਹੁੰਦੀ ਆ ਦੁਨੀਆ, ਤਾਂ ਹੀ ਤਾਂ ਕਲਗੀਧਰ ਕਬੱਡੀ ਕੱਪ ਵੇਖਣ ਸੰਧੂਆ ਆਉਂਦੀ ਆ ਉਹ ਦੁਨੀਆ। ਛੇੜ ਕਹਾਣੀ।
ਹਾਂਜੀ, ਦੋ ਜੱਫਿਆਂ ਦਾ ਚਿਰਾਗ ਦੀ ਦੇ ਲਈ ਪੰਜ ਹਜ਼ਾਰ ਰੁਪਇਆ ਕੀਤੀ ਹੰਸ ਆਸਟ੍ਰੇਲੀਆ ਨਾਲ
ਉਹ ਸ਼ੂਸ਼ਕ ਵਾਲਾ, ਉਹ ਪਾਸੇ ਫੂਲਾ, ਆਓ
ਪਰਾਸੂਲਾ ਆਤਾ ਆ ਫੂਲਾ ਸ਼ੀਸ਼ਕ ਵਾਲਾ ਅੰਬੇ ਨੂੰ ਦੂਜਾ ਲਾ ਗਿਆ ਮੇਰੇ ਵੀਰੋ, ਦੁਨੀਆ ਲੁਟਾ ਗਿਆ ਬੰਦਾ।
ਆਓ ਦੁਨੀਆ ਨਚਾ ਗਿਆ, ਉਹ ਦੁਨੀਆ ਨਚਾ ਗਿਆ ਉਹ ਫੂਲਾ ਸ਼ੂਸ਼ਕ ਵਾਲਾ, ਅੱਜ ਲੋਈਆਂ ਘੁਮਾ ਗਿਆ ਉਹ ਫੂਲਾ ਸ਼ੂਸ਼ਕ ਵਾਲਾ, ਅੱਜ ਦਰਸ਼ਕਾਂ ਦਾ ਭੰਗੜਾ ਪਵਾ ਗਿਆ ਉਹ ਫੂਲਾ ਸ਼ੂਸ਼ਕ ਵਾਲਾ। ਉਹ ਕਹਿੰਦੇ ਵਿੱਕੀ ਜਾਂਗਪੁਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਉਹ ਬਾਹੂ ਅਕਬਰ ਵਾਸੀ ਨੂੰ ਹੈ। ਆ ਇਹ ਆ ਇਹ ਨਹੀਂ ਰੀਸਾਂ ਓਏ ਗੱਭਰੂਆ, ਕੌਡੀ ਪੈ ਗਈ ਫੇਰ।
ਆਓ ਰਾਜੂ ਆਉਂਦਾ, ਰਾਜੂ ਗਿੰਦੀ ਹੰਸਾ ਗੁਰਤੇਜ ਤੇ ਸੁੱਖਾ ਕਿਹੜਾ ਜੇ ਫੂਲਾ ਇੱਕ ਜਫਾ ਹੋਰ ਲਾ ਗਿਆ, ਇਹਨੂੰ ਵੀ ਪੰਜ ਹਜ਼ਾਰ ਦਿੱਤਾ ਜਾਊ।
ਹੈਲੋ ਸਾਡੇ ਰੰਗਲੇ ਪੰਜਾਬ ਦਾ ਮਾਣ, ਸਾਡੇ ਪੰਜਾਬੀਆਂ ਦਾ ਮਾਣ ਮੇਰੇ ਵੀਰੋ, ਸਾਡੇ ਹੱਕਾਂ ਲਈ ਜੂਝਣ ਵਾਲਾ, ਮਾਂ ਬੋਲੀ ਪੰਜਾਬੀ ਲਈ ਜੂਝਣ ਵਾਲਾ, ਕਿਸਾਨੀ ਲਈ ਜੂਝਣ ਵਾਲਾ ਸਾਡਾ ਬਈ ਭਾਨਾ ਸਿੱਧੂ ਸਿੱਧਾ ਮੇਰੇ ਵੀਰੋ ਬਾਰਡਰ ਤੋਂ ਕਿਸਾਨ ਮਜ਼ਦੂਰ ਸੰਘਰਸ਼ ਤੋਂ ਸਾਡੇ ਵਿਚਕਾਰ ਪੁੱਜਿਆ। ਤਾੜੀ ਮਾਰ ਦਿਓ ਸਾਡੇ ਬਾਈ ਦੇ ਨਾਂ ਤੇ, ਬਾਬਾ ਨਾਨਕ ਚੜ੍ਹਦੀ ਕਲਾ।
ਲਓ ਸ਼ੀਲੂ ਦਾ ਲੱਭਾ, ਆ ਸ਼ੀਲੂ ਦਾ ਲੱਭਾ, ਸ਼ੀਲੂ ਦਾ ਲੱਭਾ, ਫੇਰ ਟੱਕਰ ਫੇਰੀ। ਆਓ ਵੇਖੋ।
ਆ ਕੀ ਹੋ ਗਿਆ? ਉਧਰੋਂ ਸਾਡੇ ਰੰਗਲੇ ਪੰਜਾਬ ਦਾ ਮਾਣ, ਸਾਡੇ ਪੰਜਾਬੀਆਂ ਦਾ ਮਾਣ, ਆ ਰੰਗਲੇ ਪੰਜਾਬ ਦੀ ਸੱਚ ਦੀ ਆਵਾਜ਼ ਮੇਰੇ ਵੀਰੋ ਬਾਈ ਭਾਨਾ ਸਿੱਧੂ ਜੀ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਤਹਿ ਦਿਲੋਂ ਧੰਨਵਾਦ ਹੈ ਤੇ ਉਹਨਾਂ ਦਾ ਸੁਨੇਹਾ ਵੀ ਆਪਾਂ ਜ਼ਰੂਰ ਸੁਣਾਂਗੇ ਕਿ ਵੱਧ ਤੋਂ ਵੱਧ ਆਪਾਂ ਕਿਸਾਨ ਸੰਘਰਸ਼ ਦੇ
ਹਾਂਜੀ, ਲਵੀ ਫੂਲਿਆ ਪੰਜ ਹਜ਼ਾਰ, ਜੇ ਇੱਕ ਜਫਾ ਤੂੰ ਹੋਰ ਲਾ ਜਾਣਾ ਗਿੰਦੀ ਹੰਸਰਾ ਗੁਰਤੇਜ ਦਿਓਲ ਸ਼ੇਰਪੁਰੀਆ ਸੁੱਖਾ ਕੈਨੇਡਾ ਦੇ ਵੱਲੋਂ। ਲਓ ਦੇਖੋ ਪੰਜ ਹਜ਼ਾਰ ਲੱਗੂ ਕਿ ਨਹੀਂ? ਪੰਜ ਹਜ਼ਾਰ, ਪੰਜ ਹਜ਼ਾਰ।
ਉਹ ਬੱਲੇ ਬੱਲੇ, ਆ ਇਹ ਕਿੱਥੇ ਹਰਿਆਣੇ ਵਾਲਾ ਜਾਟ ਦਬਦਾ, ਇਹ ਵੀ ਬਾਹਲਾ ਹੀ ਤਕੜਾ ਓਏ, ਇਹ ਵੀ ਬਾਹਲਾ ਹੀ ਤਕੜਾ ਹੈ। ਸ਼ੇਰ ਕਹਾਣੀ।
ਲਓ ਯਾਦਪੁਰੀਆ ਵਿੱਕੀ ਮੇਰੇ ਵੀਰੋ, ਐਨ ਚੋਟੀ ਦਾ ਮੈਚ, ਚੌਥਾ ਕੁਆਟਰ ਫਾਈਨਲ, ਕਮਾਲਪੁਰੇ ਦਾ ਟੱਪ ਚੱਲਦਾ ਲੋਕਾਂ ਨੂੰ ਹੋ ਚਾਰਿਆ ਕਰਦਾ ਵਿੱਕੀ ਦੀ ਪਈ ਹੋਈ ਕਬੱਡੀ। ਸ਼ੁਰੂ ਤੇ ਵਿੱਕੀ ਆਈ ਤੇ ਆ ਗਿਆ ਸੰਧੂਆ, ਉਹ ਮੁੰਡਾ ਆਈ ਤੇ ਆ ਗਿਆ।
ਜਿਹੜਾ ਰੀਪਲੇ ਸੀ ਨੰਬਰ ਰੇਡਰ ਦਾ, ਅੱਧੇ ਅੱਧੇ ਤੇ ਗਰਾਰੀ ਅੜ ਗਈ। ਹਾਕਮ ਵਾਲਾ ਤੇ ਮਹਿਮਦਵਾਲ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਓ ਮੇਰੇ ਵੀਰੋ। ਅੰਬਾ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਕੰਨੀ ਤੇ ਮੇਰੇ ਵੀਰੋ ਫਰਿਆਦ ਹੈ, ਇੱਕ ਪਾਸੇ ਚਿਰਾਗਦੀਨ ਹੈ, ਉਹ ਦੂਜੇ ਪਾਸੇ ਅੰਬਾ ਸੁਰ ਸਿੰਘ ਦੀ ਧਰਤੀ ਦਾ ਨੰਬਰ ਆਪਣੀ ਟੀਮ ਲਈ ਜੋੜ ਗਿਆ।
ਤੇ ਰਵੀ ਸਰਬਾ ਆਸਟ੍ਰੇਲੀਆ ਤੇ ਮਨੂ ਹੰਸਰਾ ਆਸਟ੍ਰੇਲੀਆ। ਰਵੀ ਕੈਲਰਮ ਦੀਆਂ ਦੋ ਰੇਡਾਂ ਪੰਜ ਹਜ਼ਾਰ ਦੀਆਂ, ਦੋ ਕਬੱਡੀਆਂ ਪੰਜ ਹਜ਼ਾਰ ਦੀਆਂ।
ਦੋ ਕਬੱਡੀਆਂ ਪੰਜ ਹਜ਼ਾਰ ਦੀਆਂ ਪੈਣਗੀਆਂ। ਲਓ ਸਾਹਮਣੇ ਅਮਰਤ ਮੇਰੇ ਵੀਰੋ ਤੂੰਬੜ ਭੰਨ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਫੇ ਤੋਂ ਸ਼ੀਲੂ ਹੈ, ਸ਼ੀਲੂ ਦਾ ਸਕਾ ਵੀਰ ਮਨੀਸ਼ ਹੈ, ਪਰ ਆ ਤੇ ਲਗਾਤਾਰ ਹੁਣ ਹਰਿਆਣੇ ਦਾ ਸ਼ੋਲਾ ਰੋੜੀ ਗੁੱਟ ਮਸ਼ੀਨ।
ਹਾਰ ਲਿਆ ਤੇ ਛਾਲਾਂ ਮਾਰਦਾ ਫਿਰਦਾ, ਹਾਰ ਲਿਆ ਤੇ ਛਾਲਾਂ ਮਾਰਦਾ ਫਿਰਦਾ ਚਿਰਾਗਦੀਨ। ਉਹ ਕੁਝ ਕਰਨਾ ਪੈਣਾ, ਉਹ ਕੁਝ ਕਰਨਾ ਪੈਣਾ। ਮਨੂ ਹੰਸਰੇ ਉਹਨਾਂ ਨੇ ਪੰਜ ਹਜ਼ਾਰ ਦੀਆਂ ਦੋ ਕੌਡੀਆਂ ਦਾ ਐਲਾਨ ਕਰ ਦਿੱਤਾ। ਕੈਲਰਮ ਦੀ ਧਰਤੀ ਦਾ ਰਵੀ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਚਿਰਾਗਦੀਨ ਹੈ Mahianwala ਦੀ ਧਰਤੀ ਦਾ ਤੇ ਦੂਜੇ ਪਾਸੇ ਰਵੀ ਕੈਲਰਮ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਘੜੀ ਦੀਆਂ ਸੂਈਆਂ ਟਿਕ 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 ਟਿਕ, ਉਹ ਟਿਕ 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 ਟਿਕ, ਉਹ ਅੱਗੇ ਵੱਲ ਵਧਿਆ ਹੋਇਆ। ਉਹ ਚਿਰਾਗਦੀਨ ਪੰਜ ਹਜ਼ਾਰ ਨੂੰ ਚਿੰਬੜਿਆ ਹੋਇਆ। ਇਹ ਆ Mahianwala ਦਾ ਚਿਰਾਗਦੀਨ ਹਜ਼ਾਰ।
ਆ ਜਫਾ ਕਿਵੇਂ ਲੱਗਿਆ ਕਮਾਲਪੁਰੇ ਵਾਲੇ, ਆਹ ਸਿਰਾ ਹੋਈ ਜਾਂਦਾ। ਜੇ ਇੱਕ ਜਫਾ ਹੋਰ ਲੱਗ ਗਿਆ ਪੰਜ ਹਜ਼ਾਰ ਦਿੱਤਾ ਜਾਊ ਗਿੱਦੀ ਹੰਸਾ ਗੁਰਤੇਜ ਦਿਓ ਤੇ ਸੁੱਖਾ ਸ਼ੇਰਪੁਰੀਆ। ਆਓ ਧੰਨਵਾਦ ਹੈ। ਲਓ ਸਾਹਮਣੇ ਕਬੱਡੀ ਮੇਰੇ ਲਈ ਉਸ ਵੇਲੇ ਵਿੱਕੀ ਜਾਨਪੁਰ ਦੀ ਧਰਤੀ ਦਾ, ਔਰ ਦੂਸਰੇ ਵੱਲੇ ਸ਼ੀਲੂ ਬਲਹਾਰਾ, ਸ਼ੀਲੂ ਬਲਹਾਰਾ, ਏ ਵਿੱਕੀ ਸ਼ੀਲੂ ਵਿੱਕੀ ਵਿੱਕੀ
ਭਾਜੋ ਭਾਜੋ ਮੁੰਡਿਆ, ਭਾਜੋ ਮੁੰਡਿਆ।
ਆ ਵਿੱਕੀ ਆ।
ਨੰਬਰ ਰੇਡਰ ਦਾ, ਨੰਬਰ ਰੇਡਰ ਦਾ ਪੰਜ ਹਜ਼ਾਰ ਸਾਡਾ ਬਈ ਮਨੂ ਹੰਸਰਾ ਤੇ ਸਰਬੇ ਆਸਟ੍ਰੇਲੀਆ ਵੱਲੋਂ ਦੇ ਦਿੱਤਾ ਗਿਆ, ਜਿਹੜਾ ਜੱਫਾ ਚਿਰਾਗਦੀਨ ਨੇ ਲਾਇਆ। ਅੰਬਾ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਫਰਿਆਦ ਹੈ, ਉਹ ਕਹਿੰਦੇ ਮੇਰੇ ਵੀਰੋ ਦੂਜੇ ਪਾਸੇ ਅੰਬਾ, ਉਹ ਖੜਕਾ ਦੜਕਾ। ਸਾਡੇ ਰੰਗਲੇ ਪੰਜਾਬ ਦੀ ਆਵਾਜ਼, ਮਾਂ ਖੇਡ ਕਬੱਡੀ ਨੂੰ ਦਿਲੋਂ ਪਿਆਰ ਕਰਨ ਵਾਲਾ ਇਨਸਾਨ, ਪੰਜਾਬ ਦੇ ਹੱਕਾਂ ਲਈ ਲੜਨ ਵਾਲਾ ਇਨਸਾਨ, ਕਿਸਾਨ ਮਜ਼ਦੂਰ ਸੰਘਰਸ਼ ਲਈ ਲੜਨ ਵਾਲਾ ਇਨਸਾਨ ਭਾਈ ਭਾਨਾ ਸਿੱਧੂ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ।
ਆਈ ਆ।
ਆ ਮੈਂ ਆ ਮੈਚ ਤੋਂ ਬਾਅਦ ਮੈਂ ਇੱਕ ਉਹਨਾਂ ਦੇ ਹਵਾਲੇ ਵੀ ਕਰਾਂਗੇ।
ਲਓ ਸਾਹਮਣੇ ਫੇਰ ਕਬੱਡੀ ਮੇਰੇ ਵੀਰੋ, ਆ ਲੱਭੂ ਆ Mahianwala ਦੀ ਧਰਤੀ ਦਾ, ਪਰ ਸਾਹਮਣੇ ਸ਼ੀਲੂ ਫੇਰ ਆਓ ਦੂਸਰੇ ਸ਼ੀਲੂ ਲੱਭੂ ਸ਼ੀਲੂ ਲੱਭੂ ਸ਼ੀਲੂ।
ਉਹ ਦੜਕਾ, ਉਹ ਬੱਲੇ ਬੱਲੇ। ਸਾਡੇ ਬੰਟੀ ਕਾਲੀ ਕੇ ਕਾਲਾ ਮੌੜ ਭਰਾ ਸਾਡਾ, ਅਮਨਾ ਚੇਅਰਮੈਨ ਸਾਡਾ ਤੇ ਬਾਹਰ ਰਸਮਾਲਾ ਭਾਈ ਸਾਡਾ ਤੇ ਜੱਗੀ ਰਸਮਾਲਾ ਤੇ ਪਿੱਥੋਂ ਵਾਲਾ ਸ਼ੀਰਾ।
ਹਾਂਜੀ ਹਾਂਜੀ, ਸਾਡੇ ਵਿਚਕਾਰ ਹੁਣੇ ਹੁਣੇ ਮੈਕਸ ਦਾ ਇਕਵੰਜਾ ਹਜ਼ਾਰ ਦੀ ਪਹੁੰਚੀ ਆ। ਗਗਨ ਪੱਖੋਵਾਲ, ਗਿੰਦਾ ਪੱਖੋਵਾਲ ਤੇ ਪਵਨ ਮਾਨ, ਹਰਵੰਸ ਠੇਕੇਦਾਰ, ਸਰਵੰ ਸਤਨਾਮ ਠੇਕੇਦਾਰ ਤੇ ਕੁਲਦੀਪ ਯੂਕੇ ਪੱਖੋਵਾਲ, ਇਹਨਾਂ ਸਾਰਾ ਵੀਰਾਂ ਵੱਲੋਂ ਪਵਨ ਮਾਨ ਚੰਡੀਗੜ੍ਹ ਠੇਕੇਦਾਰ, ਸਾਰਾ ਵੀਰਾਂ ਵੱਲੋਂ ਇਕਵੰਜਾ ਹਜ਼ਾਰ ਦੀ ਇਸ ਖੇਡ ਮੇਲੇ ਲਈ ਮੈਕਸ ਦਾ ਪਹੁੰਚੀ ਆ। ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਣ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਤੇ ਜੱਗਾ ਚੱਕਰ ਜੀ ਇੰਗਲੈਂਡ ਤੋਂ ਆਇਆ ਹੈ, ਨਾਲ ਪਰਮਿੰਦਰ ਸੂਜਾਪੁਰੀਆ, ਚਰਨਾ ਸੂਜਾਪੁਰੀਆ, ਬਹੁਤ ਬਹੁਤ ਧੰਨਵਾਦ ਸਾਰੇ ਇੰਗਲੈਂਡ ਵਾਲੇ ਵੀਰਾਂ ਦਾ। ਔਰ ਗਿੰਦੀ ਹੰਸਰਾ, ਮਲੋ ਹੰਸਰਾ, ਟਿੰਦਾ ਖਹਿਰਾ, ਨਾਲ ਮੇਰੇ ਵੀਰੋ ਇੱਧਰ ਮਾਗਟੋਲਾਂ ਦਾ ਤੇ ਨਿੰਮੇ ਕਪੂਰੇ ਦਾ, ਹੈਰੀ ਸਿੱਧੂ ਦਾ ਬਹੁਤ ਬਹੁਤ ਧੰਨਵਾਦ, ਰੋਬਨ ਦਾ ਧੰਨਵਾਦ। ਆ ਸਾਹਮਣੇ ਅੰਬਾ ਆ ਗਿਆ ਸੰਧੂਆ।
ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਅੰਬਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਚਿਰਾਗ ਦੀ ਨੇ Mahianwala ਦੀ ਧਰਤੀ ਦਾ ਤੇ ਦੂਜੇ ਪਾਸੇ ਅੰਬਾ ਲਾ ਲਾ ਕੇ ਸਿੱਟਦਾ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਮੁਕਾਬਲਾ ਜਿਹੜਾ ਸਮਾਪਤ ਹੋ ਗਿਆ। ਹਾਕਮ ਵਾਲਾ ਤੇ ਮਹਿਮਦਵਾਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਮੈਂ ਗਰਾਊਂਡ ਦੇ ਵਿੱਚ ਆਵਾਜ਼ ਦੇਵਾਂਗਾ ਸਾਡੇ ਰੰਗਲੇ ਪੰਜਾਬ ਦਾ ਮਾਣ, ਸਾਡੇ ਪੰਜਾਬੀਆਂ ਦਾ ਮਾਣ, ਸਾਡੇ ਹੱਕਾਂ ਲਈ ਲੜਨ ਵਾਲਾ ਇਨਸਾਨ ਤੇ ਕਿਸਾਨ ਮਜ਼ਦੂਰ ਸੰਘਰਸ਼ ਦੇ ਵਿੱਚ ਵੱਡੇ ਰੋਲ ਨਿਭਾਉਣ ਵਾਲਾ ਇਨਸਾਨ ਸਾਡਾ ਵੀਰ ਭਾਨਾ ਸਿੱਧੂ।